ਤਈ ਜੀ ਸੰਜੀਵ ਜੀ ਕਿਸ ਤਰ੍ਹਾਂ ਦੀ ਦੁਕਾਨਾ ਤੋਂ ਮੇਰਾ ਟਾਇਰਾਂ ਦਾ ਕੰਮ ਹੈ ਜੀ ਤੇ ਥੋੜਾ ਬਹੁਤ ਸਪੇਅਰ ਪਾਰਟ ਦਾ ਕੰਮ ਹੈ ਜੀ ਨਾਲ ਠੀਕ ਹੈ ਜੀ ਕੀ ਵਾਰ ਦਾ ਤੋਂ ਯਾਰ ਰਾਤ ਮੈਨੂੰ ਤਕਰੀਬਨ ਆ ਜੀ 7:30 ਪੌਣੇ 8 ਵਜੇ ਦੁਕਾਨ ਬੰਦ ਕਰਕੇ ਗਏ ਆ ਜੀ ਘਰ ਨੂੰ ਸਵਾ 10 ਵਜੇ ਅਸੀਂ ਦੁਬਾਰਾ ਫੇਰ ਲੰਗੇ ਆ ਪੂਰੀ ਫੈਮਿਲੀ ਨਾਲ ਅਸੀਂ ਡਿਨਰ ਤੇ ਗਏ ਹੋਏ ਸੀਗੇ ਸਵਾ 10 ਵਜੇ ਵੀ ਕੁਝ ਨਹੀਂ ਸੀ ਤੇ ਸਵੇਰੇ 7 ਵਜੇ ਸਾਨੂੰ ਫੋਨ ਆਇਆ ਵਾ ਪੜੋਸੀਆਂ ਦਾ ਜੀ ਕਿ ਜਲਦੀ ਆ ਜਾਓ ਦੁਕਾਨ ਤੇ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ ਤੇ ਜਿੱਦ ਲਈ ਅਸੀਂ ਮੌਕੇ ਤੇ ਆ ਕੇ ਤਾਲੇ ਦੇਖ ਕੇ ਪਹਿਲਾਂ ਅਸੀਂ ਸ਼ ਫੇਰ ਅਸੀਂ ਚੱਕਿਆ ਨਹੀਂ ਸਾਨੂੰ ਪੜੋਸੀਆਂ ਨੇ ਸਲਾਹ ਦਿੱਤੀ ਕਿ ਪਹਿਲਾਂ ਥਾਣੇ ਰਿਪੋਰਟ ਦਿਓ ਫੇਰ ਸ਼ਟਰ ਚੱਕਿਓ ਫੇਰ ਮੈਂ ਮਾਲਡਾਊਨ ਥਾਣੇ ਗਿਆ ਜੀ ਉੱਥੇ ਜੋ ਮੌਕੇ ਤੇ ਬੰਦਾ ਬੈਠਾ ਸੀਗਾ ਜੀ ਉਹਨੇ ਮੈਨੂੰ ਕਿਹਾ ਕਿ ਡਿਊਟੀ ਅਫਸਰ ਤੇਜਿੰਦਰ ਸਿੰਘ ਹੈਗਾ ਮੈਂ ਉਹਨਾਂ ਤੋਂ ਉਹਨਾਂ ਦਾ ਨੰਬਰ ਲਿੱਤਾ ਐਪਲੀਕੇਸ਼ਨ ਲਿਖ ਕੇ ਦਿੱਤੀ ਤੇਜਿੰਦਰ ਸਿੰਘ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਮੇਰੀ ਡਿਊਟੀ ਐਸਲੇ ਲੱਗੀ ਉਦਮ ਸਿੰਘ ਪਾਰਕ ਦੇ ਮੋੜੇ ਸ਼ਾਖਾ ਤੇ ਮੈਨੂੰ ਅੱਧਾ ਪੌਣਾ ਘੰਟਾ ਲੱਗਣਾ ਤੇ ਮੈਂ ਆ ਜੰਨਾ ਉਹ ਅੱਧੇ ਪੌਣੇ ਘੰਟੇ ਬਾਅਦ ਆਏ ਵੀ ਹੈ ਜੀ ਮੇਰੇ ਕੋਲ ਆ ਕੇ ਉਹਨਾਂ ਨੇ ਮੁਆਇਨਾ ਕੀਤਾ ਸ਼ਟਰ ਸ਼ੂਟਰ ਚੱਕ ਕੇ ਦੱਸਿਆ ਸਾਨੂੰ ਉਹਨਾਂ ਨੇ ਪੁੱਛਿਆ ਤੁਹਾਡਾ ਕਿਦਾਂ ਲੌਸ ਲੂਸ ਮੈਂ ਦੱਸਿਆ ਉਹਨਾਂ ਨੂੰ ਸਾਡੇ ਟਾਇਰ ਟੁੱਟ ਚੱਕੋ ਗਏ ਨੁਕਸਾਨ ਹੋ ਗਿਆ ਤੇ ਉਹ ਮੈਨੂੰ ਕਹਿੰਦੇ ਜੀ ਚਲੋ ਕੋਈ ਗੱਲ ਨਹੀਂ ਥੋੜੀ देर ਵੇਟ ਕਰੋ ਅਸੀਂ ਆਨੇ ਆ ਨਾ ਧੋ ਲੈਤੀ ਮੈਂ ਕਿਹਾ ਠੀਕ ਹੈ ਜੀ ਕੋਈ ਨਹੀਂ ਉਹ ਚਲੇ ਗਏ ਉਸ ਤੋਂ ਬਾਅਦ ਅਸੀਂ ਵੀ ਵਾਰੀ ਵਾਰੀ ਨਹਾਣ ਧੋਣ ਚਲੇ ਗਏ ਮੇਰੇ ਬੱਚੇ ਵੀ ਮੇਰੇ ਨਾਲ ਸੀ ਤੇ ਜਦੋਂ ਅਸੀਂ ਘਰੋਂ ਆਏ ਆ ਮੁੜ ਕੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਤਕਰੀਬਨ ਫੋਨ ਕੀਤਾ ਜੀ ਕੋਈ ਸਵਾ 1 1:30 ਵਜੇ ਜੀ ਮੈਂ ਕਿਹਾ ਭਾਜੀ ਕੀ ਕੀਤਾ ਸਾਡੇ ਕੰਮ ਦਾ ਤੇ ਮੈਨੂੰ ਉਹ ਕਹਿੰਦਾ ਕਹਿੰਦਾ ਜੀ ਮੈਂ ਕੋਰਟ ਦੇ ਵਿੱਚ ਹੈਗਾ ਆ ਤਾਂ ਤੁਸੀਂ ਮੇਰੇ ਕੋਲ 3 ਵਜੇ ਥਾਣੇ ਆ ਜਾਓ ਫਿਰ ਮੈਂ ਡੀਐਸਪੀ ਸਿਟੀ ਜਿਹੜੇ ਆਪਣੇ ਹੈਗੇ ਅਮਰਨਾਥ ਜੀ ਉਹਨਾਂ ਦੇ ਕੋਲ ਗਿਆ ਉਹਨਾਂ ਨੂੰ ਵਾ ਜਾ ਕੇ ਆਪਣੀ ਸਾਰੀ ਦੱਸੀ ਆਪਣੀ ਵਾਰਤਾ ਦੱਸੀ ਸਾਰੀ ਉਹਨਾਂ ਨੂੰ ਕਿ ਮੇਰੇ ਨਾਲ ਇਦਾਂ ਇਦਾਂ ਹੋਈ ਹੈ ਜੀ ਤੇ ਮੈਂ ਮਾਲਡਾਉਨ ਥਾਣੇ ਵੀ ਉੱਥੇ ਐਪਲੀਕੇਸ਼ਨ ਦੇ ਕੇ ਆਇਆ ਹੋਇਆ ਫਿਰ ਉਹਨਾਂ ਨੇ ਮੇਰੇ ਸਾਹਮਣੇ ਉੱਥੇ ਐਸਐਚਓ ਮਾਲਡਾਉਨ ਨੂੰ ਫੋਨ ਕੀਤਾ ਜੀ ਤੇ ਉਹ ਕਹਿੰਦੇ ਕਿ ਇਹਦੀ ਕਾਰਵਾਈ ਕੀਤੀ ਜਾਵੇ ਫਿਰ ਮੈਂ ਉਸ ਤੋਂ ਬਾਅਦ 4 ਵਜੇ ਦੁਆਰਾ ਗਿਆ ਜੀ ਤੇ ਉਹਨਾਂ ਨੂੰ ਡਿਊਟੀ ਤੇ ਜਿਹੜਾ ਬੰਦਾ ਬੈਠਾ ਸੀਗਾ ਤੇਜ ਤੇ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਤੁਸੀਂ ਐਫ ਆਈ ਆਰ ਕਰਾਣੀ ਮੈਂ ਕਿਹਾ ਹਾਂਜੀ ਮੈਂ ਕਰਾਣੀ ਹੈ ਮੈਂ ਉਹਨਾਂ ਨੂੰ ਆਪਣਾ ਨੁਕਸਾਨ ਵੀ ਬਿਉਰਾ ਦੇ ਦਿੱਤਾ ਜਿੰਨਾ ਕਿ ਮੈਨੂੰ ਲੱਗਾ ਮੇਰਾ ਨੁਕਸਾਨ ਹੋਇਆ ਜੋ ਮੈਨੂੰ ਯਾਦ ਆਇਆ ਉਹਨਾਂ ਉਹਨਾਂ ਨੂੰ ਮੈਂ ਲਿਖ ਕੇ ਆਪਣਾ ਰਿਟਰਨ ਦੁਕਾਨ ਦੇ ਲੈਟਰ ਹੈਡ ਦੇ ਉੱਤੇ ਲਿਖ ਕੇ ਦੇ ਕੇ ਆਇਆ ਜੀ ਫੇ ਉਹਨਾਂ ਨੇ ਮੈਨੂੰ ਉਹਦੀ ਅਮਾਉਂਟ ਵੀ ਪੁੱਛੀ ਕਿੰਨੀ ਕ ਅਮਾਉਂਟ ਹੋਊਗੀ ਮੈਂ ਉਹਨਾਂ ਨੂੰ ਦੱਸਿਆ ਨੀਅਰ ਅਬਾਊਟ 6 ਲੱਖ ਰੁਪਏ ਦੇ ਕਰੀਬ ਮੇਰਾ ਨੁਕਸਾਨ ਆਇਆਗਾ ਜੀ ਉਹ ਕਹਿੰਦੇ ਜੀ ਤੁਹਾਡੇ ਕੋ ਇਹਦੇ ਬਿੱਲ ਮਿਲ ਜਾਣਗੇ ਮੈਂ ਕਿਹਾ ਜੀ ਹਾਂਜੀ ਬਿਲਕੁਲ ਮਿਲਣਗੇ ਮੇਰੇ ਕੋ ਤੇ ਹੁਣ ਮੈਂ ਉਹਨਾਂ ਕੋਲ ਆ ਬਿਆਨ ਦੇ ਕੇ ਆਪਣੇ ਆ ਗਿਆ ਤੇ ਉਹਨਾਂ ਨੇ ਮੈਨੂੰ ਕਿਹਾ ਜੀ ਅਸੀਂ ਮੌਕੇ ਤੇ ਆਵਾਂਗੇ ਐਸਐਚਓ ਸਾਹਿਬ ਕਿਤੇ ਹੋਰ ਵਾਰਦਾਤ ਹੋਈ ਹੋਈ ਆ ਉੱਥੇ ਗਏ ਹੋਏ ਆ ਤੇ ਡਿਪਟੀ ਸਾਹਿਬ ਵੀ ਆਣਗੇ ਮੇਰੇ ਨਾਲ ਤੇ ਐਸਐਚਓ ਸਾਹਿਬ ਵੀ ਆਣਗੇ ਤੇ ਅਸੀਂ ਆ ਕੇ ਮੌਕਾ ਦੇਖਦੇ ਆ ਤੇ ਉਸ ਤੋਂ ਬਾਅਦ ਅਗਲੀ ਤਫਤੀਸ਼ ਕਰਾਂਗੇ ਇਸ ਵੇਲੇ ਤੇ ਚੋਰੀ ਹੋਈ ਹੋਗਾ ਤੇ ਅਜੇ ਤੱਕ ਮੌਕਾ ਦੇਖਣ ਨਹੀਂ ਆਏ ਜੀ ਇਹਨਾਂ ਨਹੀਂ ਮੇਰੇ ਕੋਲ ਸਵੇਰੇ ਇੱਕ ਐਸਐਚਓ ਸਾਹਿਬ ਨਹੀਂ ਆਏ ਪਤਾ ਨਹੀਂ ਜੀ ਤੇਜਿੰਦਰ ਸਿੰਘ ਉਹਨਾਂ ਨੇ ਐਸਐਚਓ ਸਾਹਿਬ ਨੂੰ ਦੱਸਿਆ ਜਾਂ ਨਹੀਂ ਦੱਸਿਆ ਉਹ ਉਹਨਾਂ ਨੇ ਮੇਰੇ ਹਿਸਾਬ ਨਾਲ ਫੋਨ ਤਾਂ ਉਹਨਾਂ ਨੂੰ ਕੀਤਾ ਹੈ ਜੀ ਇੱਥੋਂ ਸੰਜੀਵ ਜੀ ਨਕਸ਼ਾ ਕਿੰਨਾ ਗਿਆ ਕਿੰਨੇ ਟਾਈਮ ਲੱਗੇ ਮੇਰੇ ਤਕਰੀਬਨ ਗਿਣਤੀ ਦੇ ਵਿੱਚ ਜਿਹੜੇ ਹਜੇ ਤੱਕ ਆਏ ਹੈ ਜੀ ਜੋ ਸਾਡੇ ਦਿਮਾਗ ਨੇ ਜਿੰਨਾ ਕੰਮ ਕੀਤਾ ਉਹਦੇ ਹਿਸਾਬ ਨਾਲ 142 43 ਦੀ ਟਾਇਰ ਰਹਿ ਗਏ ਹੈ ਜੀ ਜਿਹਦੇ ਵਿੱਚ ਐਸਯੂਵੀ ਗੱਡੀਆਂ ਦੇ ਟਾਇਰ ਰਹਿ ਗਏ ਹੈ ਜੀ ਕੋਈ ਸਕੋਰਪੀਓ ਦਾ ਹੈਗਾ ਕੋਈ ਆਲਟੋ ਗੱਡੀ ਦੇ ਹੈਗੇ ਹੈ ਜੀ ਕੋਈ ਸਵਿਫਟ ਗੱਡੀ ਦੇ ਹੈਗੇ ਹੈ ਜੀ ਕੰਪਨੀ ਸਾਰੇ ਕੰਪਨੀ ਦੇ ਟਾਇਰ ਹੈ ਜੀ ਇਹਦੇ ਵਿੱਚ ਦੇਸੀ ਬ੍ਰਾਂਡ ਦਾ ਟਾਇਰ ਕੋਈ ਨਹੀਂ ਹੈਗਾ ਜੀ ਕਿੰਨਾ ਕਿੰਨਾ ਸਾਰਾ ਹੈ ਮੇਰਾ ਨੀਅਰ ਅਬਾਊਟ 6 ਲੱਖ ਰੁਪਏ ਦੇ ਕਰੀਬ ਕਰੀਬ ਮਣ ਕੇ ਚੱਲੋ ਜੀ ਹੈਗਾ ਇਹਨਾਂ ਕਿੰਨਾ ਸਾਰਾ ਹੈ ਤੇ ਸੀਸੀਟੀਵੀ ਵਗੈਰਾ ਵੀ ਕੋਈ ਹੈ ਸੀਸੀਟੀਵੀ ਮੇਰੇ ਨਹੀਂ ਲੱਗਾ ਹੋਇਆ ਜੀ ਮੇਰੇ ਪੜੋਸੀਆਂ ਦੇ ਲੱਗਾ ਹੋਇਆ ਇੱਕ ਮੇਰੇ ਪੜੋਸੀ ਰਾਈਟ ਸਾਈਡ ਤੇ ਜਿਹੜੇ ਆ ਉਹ ਉਹਨਾਂ ਦੇ ਸੀਸੀਟੀਵੀ ਲੱਗਾ ਆ ਤੇ ਉਹਨਾਂ ਨੂੰ ਸੇਰੇ ਪੁੱਛਿਆ ਤੇ ਉਹ ਕਹਿੰਦੇ ਜੀ ਅਸੀਂ ਰਾਤ ਨੂੰ ਬੰਦ ਕਰ ਜਾਈਦਾ ਜਿਹੜੇ ਮੇਰੇ ਲੈਫਟ ਸਾਈਡ ਤੇ ਆ ਜਿਨ੍ਹਾਂ ਨੇ ਮੈਨੂੰ ਇਨਫੋਰਮ ਕੀਤਾ ਸੀਗਾ ਕਿ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ ਉਹਨਾਂ ਦਾ ਸੀਸੀਟੀਵੀ ਜਿਹੜਾ ਆ ਉਹ 1 ਵਜ ਕੇ ਰਾਤ ਦੇ 1 ਵਜ ਕੇ ਤੇ 5 ਮਿੰਟ ਤੇ ਉਹਨਾਂ ਦਾ ਸੀਸੀਟੀਵੀ ਦੀ ਤਾਰਾਂ ਕੱਟੀਆਂ ਗਈਆਂ ਜੀ ਕੀ ਮੰਨ ਕਰ ਲੋ ਪੁਲਿਸ ਜੀ ਪੁਲਿਸ ਤੋਂ ਕੀ ਮੰਨ ਕਰਦੇ ਹੋ ਪੁਲਿਸ ਨੂੰ ਸਾਨੂੰ ਨਿਆਂ ਚਾਹੀਦਾ ਜੀ ਬੰਦੇ ਫੜੋ ਜਿੱਦਾਂ ਵੀ ਹੈਗੇ ਟਰੇਸ ਕਰੋ ਸਾਡਾ ਨੁਕਸਾਨ ਆ ਜੀ ਅਸੀਂ ਤਾਂ ਕਮਾ ਕੇ ਖਾਣ ਵਾਲੇ ਆ ਜੀ ਇਹ ਦੇਖਦੇ ਹੋ ਹੁਸ਼ਾਰਪੁਰ ਸ਼ਹਿਰ ਦੇ ਵਿੱਚ ਇਲੈਕਸ਼ਨ ਕੋਰਟ ਵੀ ਹੁਣ ਲੱਗਾ ਹੋਇਆ ਦੇਸ਼ ਭਰ ਦੇ ਵਿੱਚ ਫੋਰਸਾਂ ਵੀ ਵਧੀਆਂ ਲਗਾਤਾਰ ਫਲੈਗ ਮਾਰਚ ਨਹੀਂ ਕੀਤੇ ਜਾ ਰਹੇ ਪਰ ਕੌਣ ਨਹੀਂ ਘਟਨਾਵਾਂ ਦੇ ਵਿੱਚ ਹਿਸਾਬ ਹੋ ਰਿਹਾ ਜੀ ਬਿਲਕੁਲ ਹੋ ਰਿਹਾ ਜੀ ਕੋਈ ਪੀਸੀਆਰ ਦੀ ਇੱਦਾਂ ਨਹੀਂ ਮਾਲ ਟਾਉਨ ਥਾਣਾ ਬਿਲਕੁਲ ਸਾਡੀ ਬੈਕ ਸਾਈਡ ਤੇ ਲੰਘਦਾ ਹੈ ਜੀ ਕੋਈ ਪੀਸੀਆਰ ਦੀ ਪੈਟਰੋਲਿੰਗ ਨਹੀਂ ਹੈਗੀ ਜੀ ਆ ਪੈਟਰੋਲਿੰਗ ਨੂੰ ਨਾ ਨੂੰ ਗੱਡੀਆਂ ਦਿੱਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ ਉਹ ਕਿਸ ਵਾਸਤੇ ਦਿੱਤੀਆਂ ਹੀ ਆ ਉਹ ਚੌਂਕਾਂ 'ਚ ਖੜੀਆਂ ਕਰਨ ਲਈ ਦਿੱਤੀਆਂ ਲੋਕਾਂ ਦਾ ਐਕਸੀਡੈਂਟ ਕਰਨ ਨੂੰ ਦੇ ਦੇ ਪਿਆ ਅਸੀਂ ਲੋਕ ਕਿੱਥੇ ਸੋਵਾਂਗੇ ਰਾਤ ਨੂੰ ਦੱਸੋ ਜਾਂ ਤਾਂ ਰਾਤ ਨੂੰ ਸ਼ਿਫਟ ਹੋ ਜਾਈਏ ਇੱਥੇ ਦੁਕਾਨਾਂ ਦੇ ਆ ਕੇ ਮੰਜੇ ਢਾਹ ਕੇ ਇੱਥੇ ਸੋਇਆ ਕਰੀਏ ਹੁਣ ਘਰ ਘਰਾਂ ਨੂੰ ਤਾਲੇ ਲਾ ਦਨੇ ਆ ਤਾਂ ਦੁਕਾਨ ਤੇ ਆ ਜੇ ਨੇ ਜੇ ਘਰ ਤਾਲੇ ਲਾਣੇ ਆ ਤਾਂ ਘਰ ਚੋਰੀ ਦਾ ਡਰ ਥਾਣਾ ਸਾਡੇ ਕੋਲੋਂ ਹੋਏਗਾ ਜੀ ਵੱਧ ਤੋਂ ਵੱਧ 2-300 ਮੀਟਰ ਤੇ ਹੋਏਗਾ ਪਿੱਛੇ ਰੋਸ਼ਨ ਗਰਾਊਂਡ ਦੇ ਵਿੱਚ ਹੈ ਰੋਸ਼ਨ ਗਰਾਊਂਡ ਦੇ ਮੋਹਰਲੇ ਪਾਸੇ ਸਾਡੀ ਦੁਕਾਨ ਆ ਥਾਣਾ ਅੰਦਰ ਮਾਲਡਾਉਨ ਥਾਣੇ ਦੇ ਅੰਦਰ ਆ ਉੱਥੇ ਰੋਸ਼ਨ ਗਰਾਊਂਡ ਦੇ ਅੰਦਰ ਜੀ